ਫਰੋਜ਼ਪੁਰ ਦੇ ਪਿੰਡ ਤਰਾਂਵਲੀ ਦਾ 10 ਸਾਲ ਦਾ ਬੱਚਾ ਸ਼ਵਨ ਪਿਆਸ ਮਿਸ਼ਨ ਸੰਦੂਰ ਦਾ ਹੀਰੋ ਮਿਸ਼ਨ ਸੰਦੂਰ ਮੌਕੇ ਕੀਤੀ ਫੌਜੀ ਸੇਵਾ ਫੌਜ ਵੱਲੋਂ ਬੱਚੇ ਨੂੰ ਦਿੱਤਾ ਗਿਆ ਜੋ ਆ ਹੀਰੋ ਦਾ ਖਿਤਾਬ ਭਾਰਤੀ ਫੌਜ ਨੇ ਸ਼ਵਨ ਸਿੰਘ ਨੂੰ ਲਿਆ ਗੋਦ ਅਤੇ ਚੁੱਕਿਆ ਪੜ੍ਹਾਈ ਤੇ ਇਲਾਜ ਦਾ ਖਰਚਾ ਫਰੋਜ਼ਪੁਰ ਦੇ ਪਿੰਡ ਤਰਾਂਵਲੀ ਦੇ 10 ਸਾਲਾ ਸ਼ਵਨ ਸਿੰਘ ਭਾਰਤੀ ਫੌਜ ਨੂੰ ਮਿਸ਼ਨ ਸੰਦੂਰ ਸਮੇਂ ਹਿੰਦ ਪਾਕ ਵਿਚ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਉਸ ਸਮੇਂ ਭਾਰਤੀ ਫੌਜ ਦੇ ਜਵਾਨਾਂ ਨੂੰ ਦੁੱਧ ਲੱਸੀ ਚਾਹ ਤੇ ਰੋਟੀ ਆਦ ਪਦਾਰਸ਼ ਹੋਦਾ ਰਿਹਾ ਮਿਸ਼ਨ ਅਸਦੂਰ ਦੇ ਤਹਿਤ ਭਾਰਤ-ਪਾਕ ਜੰਗ ਦੇ ਮਾਹੌਲ ਚ ਪਿੰਡ ਤਰਾਂਵਾਲੀ ਚ ਭਾਰਤੀ ਫੌਜ ਨੇ ਮੋਰਚਾ ਬੰਦੀ ਕੀਤੀ ਹੋਈ ਸੀ ਇਸ ਮੌਕੇ ਸ਼ੌਨ ਸਿੰਘ ਫੌਜ ਲਈ ਰਜਨਾ ਘਰ ਤੋਂ ਦੁੱਧ ਚਾਹ ਲੱਸੀ ਆਦ ਪਦਾਰਥ ਲੈ ਕੇ ਜਾਂਦਾ ਸੀ ਜੰਗ ਦਾ ਤਣਾ ਖਤਮ ਹੋਣ ਤੋਂ ਬਾਅਦ ਭਾਰਤੀ ਫੌਜ ਵੱਲੋਂ ਇਸ ਬੱਚੇ ਨੂੰ ਜੁਵਾ ਹੀਰੋ ਦਾ ਕਿਤਾਬ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਅਤੇ ਇਸ ਮੌਕੇ ਫੌਜ ਵੱਲੋਂ ਇਸ ਬੱਚੇ ਸ਼ਮਸ਼ਿੰਗ ਨੂੰ ਗੋਦ ਲੈ ਲਿਆ ਗਿਆ ਹੈ ਤੇ ਪੜ੍ਹਾਈ ਸਨੇਤ ਇਲਾਜ ਦਾ ਖਰਚਾ ਚੁਕ ਲਿਆ ਗਿਆ ਹੈ ਸ਼ਨੀਵਾਰ ਤੇ ਬਹੁਤ ਵਧੀਆ ਇੱਕ ਕਿੰਨੀ ਵਾਰੀ ਸਨਮਾਨਿਤ ਕੀਤਾ ਤੁਹਾਨੂੰ ਦੋ ਵਾਰੀ ਪਹਿਲਾ ਪਹਿਲਾਂ ਕੀ ਪਹਿਲਾਂ ਵੀ ਕੀਤਾ ਸੀਗਾ ਜੀ ਅੱਛਾ ਤੁਹਾਡਾ ਹੁਣ ਕਿਹੜੇ ਸਕੂਲ 'ਚ ਐਡਮਿਸ਼ਨ ਕਰਾਈਏ ਕਿੰਨੇ ਕਰਵਾਈ ਹੈਗੀ ਹੈ ਫੌਜੀਆ ਨੇ ਕਿਹੜੇ ਸਕੂਲ 'ਚ ਕਰਾਈ ਹੈ ਇਹ ਮੁੰਡਾ ਉਹ ਤੇ ਸੇਧਿਆ ਪਹਿਲਾਂ ਕਿਹੜਾ ਸਕੂਲ 'ਚ ਤੁਸੀਂ ਪੜ੍ਹਦੇ ਹੁੰਦੇ ਸੀਗੇ ਤੇ ਹੁਣ ਉਹਨਾਂ ਨੇ ਫਿਰ ਸਕੂਲ ਕਿਉਂ ਬਦਲਵਾਇਆ ਤੁਹਾਡਾ ਪੜਾਈ ਲਈ ਪਹਿਲਾ ਕਿਹੜਾ ਸਕੂਲ ਸੀਗਾ ਪਹਿਲਾ ਸਰਕਾਰੀ ਹੂੰ ਪੈਨਗ ਸਕੂਲ ਤਰ੍ਹਾਂ ਵਾਲੀ ਤੇ ਹੁਣ ਕਿਵੇਂ ਦਾ ਸਕੂਲ ਤੁਹਾਨੂੰ ਲੱਗਿਆ ਜਿਹੜਾ ਨਵਾਂ ਸਕੂਲ ਹੈ ਕਿਵੇਂ ਦਾ ਵਧੀਆ ਤੇ ਕੀ ਕੀ ਸਮਾਨ ਜਿਹੜਾ ਤੁਹਾਨੂੰ ਆਰਮੀ ਦੇ ਵੱਲੋਂ ਦਿੱਤਾ ਗਿਆ ਹੈਗਾ ਬੈਕਪੈਕ, ਲੰਚ ਬਾਕਸ, ਪੈਨਸਲ ਤੇ ਹੋਰ अच्छा जब और जब ऑपरेशन ਤੋਂ ਦੂਰ ਹੋਇਆ ਉਦੋਂ ਤੁਸੀਂ ਕੀ ਦੇ ਕੇ ਆਂਦੇ ਹੁੰਦੇ ਸੀਗੇ ਆਰਮੀ ਨੂੰ ਦੁੱਧ ਚਾਹ ਲੱਸੀ ਪਰ ਪਰ ਡਰ ਨਹੀਂ ਲੱਗਦਾ ਸੀਗਾ ਉਦੋਂ ਹਾਲਾਤਾਂ ਨੂੰ ਦੇਖਦੇ ਹੋਏ ਨਹੀਂ ਅੱਛਾ ਘਰਦੇ ਵੀ ਨਹੀਂ ਘਰਦਿਆਂ ਨੇ ਵੀ ਨਹੀਂ ਰੋਕਿਆ ਨਹੀਂ ਕੀ ਕੀ ਕਹਿੰਦੇ ਸੀ ਤੁਸੀਂ ਘਰਦਿਆਂ ਨੂੰ ਮੈਂ ਸਮਾਨ ਲੈ ਕੇ ਜਾਣਾ ਤੇ ਘਰਦੇ ਕੀ ਕਹਿੰਦੇ ਸੀਗੇ ਲੈ ਜਾ ਤੂੰ ਤੇ ਫਿਰ ਕੀ ਲੈ ਕੇ ਜਾਂਦੇ ਸੀਗੇ ਬਸ ਚਾਹ ਲੱਸੀ ਦੁੱਧ अच्छा ਤੇ ਅੰਗੋ ਪਿਆਰ ਕਰਦੇ ਸੀ ਫਿਰ ਆਰਮੀ ਦਾ ਜਵਾਨ ਜੀ ਕੀ ਕਹਿੰਦੇ ਸੀਗੇ ਉਹ ਕਿ ਵਧੀਆ ਕਰਨਾ ਲੈ ਹੁਣ ਤਾਂ ਤੁਸੀਂ ਵੱਡੇ ਹੋ ਕੇ ਕੀ ਬੰਨਾ ਚਾਹੁੰਦੇ ਹੋ ਫੌਜੀ ਫੌਜੀ ਬਣ ਕੇ ਕੀ ਕਰੋਗੇ ਦੇਸ਼ ਦੀ ਸੇਵਾ اچھا ਤੇ ਹੁਣ ਨਵੇਂ ਸਕੂਲ ਚ ਜਾ ਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈਗਾ ਕਿ ਨਵੇਂ ਕੱਪੜੇ ਮਿਲੇ ਆ ਨਵਾਂ ਸਾਰਾ ਸਮਾਨ ਮਿਲਿਆ ਹੈ ਕਿਵੇਂ ਦਾ ਲੱਗ ਰਿਹਾ ਬਹੁਤ ਵਧੀਆ ਸਾਰੇ ਕੱਪੜੇ ਨਵੇਂ ਸਕੂਲ ਦੀ ਡਰੈੱਸ ਨਵੀਂ ਮਿਲੀ ਹੈ ਜੀ ਤੇ ਹੁਣ ਦੇ ਲਾ ਕੇ ਪੜਾਈ ਕਰੋਗੇ ਜੀ ਸਾਡਾ ਪਿੰਡ ਚੱਕ ਕਬਈ ਤਰਾਂ ਵਾਲਾ ਮਮਦੋਟ ਹੈ ਜੀ ਤੁਹਾਡੇ ਬੇਟੇ ਨੂੰ ਸਨਮਾਨਿਤ ਕੀਤਾ ਗਿਆ ਹਾਂਜੀ ਸਰ ਮੇਰੇ ਬੇਟੇ ਦੀ ਉਮਰ ਸਰ 10 ਸਾਲ ਹੈ ਤੇ 4th ਕਲਾਸੇ ਪੜ੍ਹਦਾ ਹੈ ਤੇ ਇਹਨੂੰ ਫੌਜ ਨੇ ਸਨਮਾਨਿਤ ਕੀਤਾ ਕਿ ਜਦੋਂ ਮਿਸ਼ਨ ਸੰਦੂਰ ਚੱਲਿਆ ਸੀ ਤੇ ਇਹਨੇ ਫੌਜੀਆਂ ਦੀ ਬਹੁਤ ਸੇਵਾ ਕੀਤੀ ਹੈ ਕੀ ਲੈ ਕੇ ਜਾਂਦਾ ਸੀ ਉਸ ਟਾਈਮ ਦੁੱਧ ਚਾਹ ਲੱਸੀ ਤੇ ਪਾਣੀ ਵਗੈਰਾ ਲੱਗ ਜਾਂਦਾ ਸੀ ਕਰ ਨਹੀਂ ਰੁਕਿਆ ਸਾਡੀ ਜ਼ਮੀਨ 'ਚ ਹੀ ਬੈਠੇ ਸੀ ਕਿ ਬੈਕਸੈਟ ਕਰਦੇ ਤੇ ਇਹ ਉਹਨਾਂ ਦੇ ਕੋਲ ਸਕੂਲ ਦੀਆਂ ਛੁੱਟੀਆਂ ਹੋ ਗਈਆਂ ਤੇ ਤਕਰੀਬਨ ਦਿਨ 'ਚੋਂ ਵੀ 6-7 ਘੰਟੇ ਉਹਨਾਂ ਦੇ ਕੋਲ ਹੀ ਰਹਿੰਦਾ ਸੀਗੇ ਜੀ ਉਹਨਾਂ ਦੇ ਤੰਬੂ ਦੇ ਵਿੱਚ ਜੀ ਇਥੋਂ ਵਾਪਸ ਗਿਆ ਐ ਸਰ ਉਹਨਾਂ ਨੂੰ 2 ਦਿਨ ਇੱਥੇ ਮਿਸ ਕਰਦਾ ਰਿਹਾ ਤੇ ਇਹਦਾ ਜੀ ਨਹੀਂ ਸੀ ਲੱਗਿਆ ਤਾਂ ਉਸ ਤੋਂ ਬਾਅਦ ਸਰ ਦਾ ਫੋਨ ਆਇਆ ਸੀ ਵੀ ਅਸੀਂ ਤੁਹਾਨੂੰ ਉੱਥੇ ਇਹਨੂੰ ਬੁਲਾਇਆ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸ਼ਹਿਰ ਸਾਧ ਕੇ ਤੇ ਇਹਨੂੰ ਸਮਾਨਤ ਕੀਤਾ ਸੀਗਾ ਜੀ ਕਮਾਂਡ ਦੇ ਹਾਂਜੀ ਸਰ ਹੁਣ ਫਿਰ ਸਮਾਨਤ ਕੀਤਾ ਤਾਂ ਉਥੋਂ ਸੀਓ ਸਾਹਿਬ ਆਪਦੇ ਦਫ਼ਤਰ ਲੈ ਗਏ ਤੇ ਇਹਨੂੰ ਆਈਸਕ੍ਰੀਮ ਵਗੈਰਾ ਵੀ ਖੁਵਾਈ ਤੇ ਇਹਨੂੰ ਬਹੁਤ ਵਧੀਆ ਲੱਗਿਆ ਹੁਣ ਇਹਨੂੰ ਕੀ ਕੀਤਾ ਆਰਮੀ ਨੇ ਇਹਦੇ ਵਾਸਤੇ ਸਰ ਆਰਮੀ ਨੇ ਇਹਦੇ ਵਾਸਤੇ ਸਕੂਲ ਚੇਂਜ ਕੀਤਾ ਜੀ ਹਾਂਜੀ ਕਿੱਥੇ ਕੀਤਾ ਸਕੂਲ ਸਕੂਲ ਮਾਮਦੋਰ ਕੀਤਾ ਸਿਟੀ ਆੜ ਜੀ ਹੂੰ ਤੇ ਜੋ ਵੀ ਇਹਦਾ ਪੜਾਈ ਦਾ ਖਰਚਾ ਹੈ ਤੁ ਜਦ ਜਨ ਉਹ ਵੀ ਹੈ ਤੋ ਸਾਰਾ ਆਰਮੀ ਉਠਾਏਗੀ ਜੀ ਇਲਾਜ ਵੀ ਹੈ ਇਹਦਾ ਕੀ ਕੰਮ ਹੈ ਉਹ ਆਹ ਇਲਾਜ ਇਹਦਾ ਜੀ ਸ਼ੂਗਰ ਦਾ ਤੋ ਵੀ ਆਰਮੀ ਕਰ ਰਹੀ ਹੈ ਜੀ ਆਪਦੇ ਹਾਸੇ ਕਦੋਂ ਤੋਂ ਹੈ ਸ਼ੂਗਰ ਨੂੰ ਸਰ ਪੰਜ ਸਾਲ ਹੋ ਗਏ ਜੀ ਅੱਛਾ ਉਹ ਵੀ ਖਰਚਾ ਆਰਮੀ ਉਹ ਵੀ ਆਰਮੀ ਦਾ ਹੈ ਜੀ ਕਿ ਕਿਵੇਂ ਦਾ ਲੱਗਾ ਕਿ ਤੁਹਾਡੇ ਬੇਟੇ ਨੂੰ ਜਦੋਂ ਸਨਮਾਨਿਤ ਕੀਤਾ ਉਹ ਇੱਕ ਮਿਸਾਲ ਬਣਿਆ ਹਾਂਜੀ ਸਰ ਸਾਡੇ ਵਾਸਤੇ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਤੇ ਸਾਨੂੰ ਮਾਣ ਮਹਿਸੂਸ ਹੈ ਵੀ ਸਾਡੇ ਬੇਟੇ ਨੇ ਇਤੋਂ ਤੱਕ ਦਾ ਮਕਾਮ ਹਾਸਲ ਛੋਟੀ ਉਮਰ ਚ ਕੀਤਾ ਹੈ ਤੇ ਅੱਗੇ ਜਾ ਕੇ ਵੀ ਬਹੁਤ ਮਕਾਮ ਹਾਸਲ ਕਰੇਗਾ ਕੀ ਨਾਮ ਹੈ ਤੁਹਾਡਾ ਸੋਨਾ ਸਿੰਘ ਜੀ